ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਆਮ ਆਦਮੀ ਪਾਰਟੀ ਦਾ ਗੜ੍ਹ ਤੇ ਪੰਜਾਬ ਦੀਆਂ 13 ਲੋਕ ਸਭਾ ਸੀਟਾਂ 'ਚੋਂ ਇੱਕ ਹੌਟ ਸੀਟ ਸੰਗਰੂਰ ਦੇ ਵਿੱਚ ਨਾਰਾਜ਼ਗੀਆਂ ਦਾ ਦੌਰ ਜਾਰੀ ਹੈ, ਜਿੱਥੇ ਬੀਤੇ ਦਿਨੀ ਕਾਂਗਰਸ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਉਮੀਦਵਾਰ ਐਲਾਨਿਆ ਗਿਆ ਤਾਂ ਉਧਰੋਂ ਧੂਰੀ ਤੋਂ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਨਾਰਾਜ਼ ਹੋ ਗਏ। ਫੇਸਬੁੱਕ ਤੇ ਲਾਈਵ ਆ ਕੇ ਆਪਣੀ ਨਾਰਾਜ਼ਗੀ ਦਾ ਇਜ਼ਹਾਰ ਕੀਤਾ ਗਿਆ ਤੇ ਉਸ ਤੋਂ ਦੂਸਰੇ ਦਿਨ ਸਮੁੱਚੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਉਹਨਾਂ ਦੇ ਘਰ ਪਹੁੰਚੀ। ਪ੍ਰਧਾਨ ਰਾਜਾ ਵੜਿੰਗ, ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਤੇ ਹੋਰ ਤੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦਲਵੀਰ ਗੋਲਡੀ ਨੂੰ ਮਨਾਉਣ ਦੇ ਲਈ ਉਹਨਾਂ ਦੇ ਘਰ ਪਹੁੰਚੇ ਤੇ ਦਲਵੀਰ ਗੋਲਡੀ ਦੀ ਨਾਰਾਜ਼ਗੀ ਖਤਮ ਵੀ ਹੋ ਗਈ। ਪਰ ਸਿਰਫ ਕਾਂਗਰਸ ਦੇ ਵਿੱਚ ਹੀ ਨਾਰਾਜ਼ਗੀਆਂ ਦਾ ਦੌਰ ਜਾਰੀ ਨਹੀਂ ਹੈ। ਦੂਸਰੇ ਬੰਨੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਉੱਧਰ ਵੀ ਨਾਰਾਜ਼ਗੀਆਂ ਦਾ ਦੌਰ ਲਗਾਤਾਰ ਜਾਰੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਟਿਕਟ ਦਿੱਤੀ ਗਈ ਤਾਂ ਦੂਸਰੇ ਪਾਸੇ Dhindsa ਪਰਿਵਾਰ ਨਾਰਾਜ਼ ਹੋ ਗਿਆ। Dhindsa ਪਰਿਵਾਰ ਦੇ ਨਾਲ ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਦੋ ਵਾਰ ਮੁਲਾਕਾਤ ਵੀ ਕਰ ਲਈ ਗਈ, ਪਰ ਨਾਰਾਜ਼ਗੀ ਹਾਲੇ ਵੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਸੁਖਦੇਵ ਸਿੰਘ Dhindsa ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਸੁਖਦੇਵ ਸਿੰਘ Dhindsa ਨੇ ਐਲਾਨ ਕੀਤਾ ਹੈ ਕਿ ਅਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਟਿਕਟ ਨਹੀਂ ਲਵਾਂਗੇ, ਨਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੜਾਂਗੇ। ਸੋ ਹੁਣ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਸੰਗਰੂਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ Dhindsa ਪਰਿਵਾਰ ਵੀ ਆਹਮਣੇ ਸਾਹਮਣੇ ਹੋ ਸਕਦਾ ਹੈ। ਪਰਮਿੰਦਰ ਸਿੰਘ Dhindsa ਨੇ ਵੀ ਬੀਤੇ ਦਿਨੀ ਜ਼ਿਕਰ ਕੀਤਾ ਸੀ ਕਿ ਸਾਡੇ 'ਚ ਤਾਂ ਨਹੀਂ, ਪਰ ਸਾਡੇ ਵਰਕਰਾਂ ਦੇ ਵਿੱਚ ਇਸ ਗੱਲ ਦੀ ਬਹੁਤ ਨਾਰਾਜ਼ਗੀ ਹੈ ਕਿ ਉਹਨਾਂ ਦੀ ਟਿਕਟ ਕੱਟੀ ਗਈ ਹੈ ਤੇ ਵਰਕਰ ਬਹੁਤ ਜ਼ੋਰ ਪਾ ਰਹੇ ਨੇ ਕਿ ਪਰਮਿੰਦਰ ਸਿੰਘ Dhindsa ਹੋਣੀ ਜਿਹੜਾ ਨੇ ਆਜ਼ਾਦ ਚੋਣ ਲੜਨ ਤੇ ਸੀਟ ਉਹਨਾਂ ਨੂੰ ਜਿਤਾਈ ਜਾਵੇਗੀ। ਸੋ ਇਸ ਤਰੀਕੇ ਦੀਆਂ ਜਿਹੜਾ ਬਿਆਨ ਨੇ ਉਹ ਪਹਿਲਾਂ ਪਰਮਿੰਦਰ ਸਿੰਘ Dhindsa ਵੱਲੋਂ ਵੀ ਦਿੱਤੇ ਗਏ ਸੀ। ਸੋ ਹੁਣ ਉਹਨਾਂ ਦੇ ਪਿਤਾ ਸੁਖਦੇਵ ਸਿੰਘ Dhindsa ਹੋਰਾਂ ਨੇ ਇਹ ਕਨਫਰਮ ਕੀਤਾ ਕਿ ਜਿਹੜਾ ਉਹ ਇਸ ਵਾਰ ਜਿਹੜਾ ਅਕਾਲੀ ਦਲ ਦੇ ਨਾਲ ਮਿਲ ਕੇ ਚੋਣਾਂ ਨਹੀਂ ਲੜਨਗੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਕੁਝ ਸਮਾਂ ਪਹਿਲਾਂ ਹੀ ਜਿਹੜਾ ਸੁਖਦੇਵ ਸਿੰਘ Dhindsa ਹੋਰੀ ਨੇ ਉਹ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਸੀ। ਸੁਖਦੇਵ ਸਿੰਘ Dhindsa ਹੋਰਾਂ ਦੀ ਪਿਛੋਕੜ ਦੇ ਉੱਤੇ ਝਾਤ ਮਾਰੀਏ ਤਾਂ ਰਾਜ ਸਭਾ ਮੈਂਬਰ ਵੀ ਰਹਿ ਚੁੱਕੇ ਨੇ, ਪੰਜਾਬ ਦੇ ਵਿੱਚ ਵੀ ਵੱਡਾ ਰਸੂਖ ਰੱਖਦੇ ਨੇ ਤੇ ਉਹ ਸੰਗਰੂਰ ਦੇ ਵਿੱਚ ਕਾਫੀ ਅਹਿਮ ਚਿਹਰਾ ਨੇ। ਸੋ ਪਾਰਟੀ ਤੋਂ ਨਾਰਾਜ਼ ਹੋਈ ਸੀ ਤੇ ਪੱਲਾ ਛੱਡ ਦਿੱਤਾ ਗਿਆ ਸੀ ਤੇ ਵੱਖ ਹੋ ਕੇ ਆਪਣੀ ਇੱਕ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਪਾਰਟੀ ਵੀ ਬਣਾ ਲਈ ਸੀ। ਪਰਮਿੰਦਰ ਸਿੰਘ Dhindsa ਦੀ ਗੱਲ ਕਰੀਏ ਤਾਂ ਸੁਖਦੇਵ ਸਿੰਘ Dhindsa ਦੇ ਸੁਪੁੱਤਰ ਨੇ, ਪੰਜਾਬ ਦੇ ਵਿੱਚ ਖਜ਼ਾਨਾ ਮੰਤਰੀ ਵੀ ਰਹਿ ਚੁੱਕੇ ਨੇ, ਸੋ ਵਿਧਾਇਕ ਵੀ ਰਹਿ ਚੁੱਕੇ ਨੇ। ਸੋ ਉਸ ਤੋਂ ਇਲਾਵਾ ਵੱਡਾ ਰਸੂਖ ਰੱਖਦੇ ਨੇ ਪੰਜਾਬ ਦੀ ਸਿਆਸਤ ਦੇ ਵਿੱਚ। ਸੋ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੋਂ ਵੱਖ ਹੋ ਕੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਪਾਰਟੀ ਦਾ ਨਿਰਮਾਣ ਕੀਤਾ ਗਿਆ ਸੀ। ਭਾਜਪਾ ਦੇ ਨਾਲ ਮਿਲ ਕੇ ਵਿਧਾਨ ਸਭਾ ਚੋਣਾਂ ਵੀ ਲੜੀਆਂ ਗਈਆਂ ਸੀ, ਪਰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਸੋ ਉਸ ਤੋਂ ਬਾਅਦ ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਦੇਹਾਂਤ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਨੇ ਸੁਖਬੀਰ ਸਿੰਘ ਬਾਦਲ ਉਹ ਮਾਫੀ ਮੰਗਦੇ ਨੇ ਤੇ ਬਾਕੀ ਵੱਖ ਹੋਏ ਆਗੂਆਂ ਨੂੰ ਪਾਰਟੀ ਦੇ ਵਿੱਚ ਮੁੜ ਤੋਂ ਆਉਣ ਦੀ ਅਪੀਲ ਕਰਦੇ ਨੇ। ਜਿਸ ਤੋਂ ਬਾਅਦ ਤੁਸੀਂ ਦੇਖਿਆ ਵੀ ਹੋਵੇਗਾ ਕਿ ਲਗਾਤਾਰ ਦਿੱਲੀ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਆਗੂ ਪਾਰਟੀ ਦੇ ਵਿੱਚ ਵਾਪਸੀ ਕਰ ਗਏ ਤੇ ਉਸ ਦੇ ਨਾਲ ਹੀ ਸੁਖਦੇਵ ਸਿੰਘ Dhindsa ਤੇ Dhindsa ਪਰਿਵਾਰ ਤੋਂ ਇਲਾਵਾ ਬੀਬੀ ਜਗੀਰ ਕੌਰ ਨੇ ਵੀ ਪਾਰਟੀ ਦੇ ਵਿੱਚ ਮੁੜ ਤੋਂ ਘਰ ਵਾਪਸੀ ਕੀਤੀ। ਪਰ ਸੁਖਦੇਵ ਸਿੰਘ Dhindsa ਹੋਰਾਂ ਦੀ ਲਗਾਤਾਰ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਤੇ ਇਹ ਵੀ ਖਬਰਾਂ ਨਿਕਲ ਕੇ ਆ ਰਹੀਆਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਵਾਅਦਾ ਵੀ ਕੀਤਾ ਗਿਆ ਸੀ ਕਿ Dhindsa ਪਰਿਵਾਰ ਨੂੰ ਸੰਗਰੂਰ ਤੋਂ ਉਮੀਦਵਾਰ ਬਣਾਇਆ ਜਾਵੇਗਾ। ਪਰ ਜਦੋਂ ਸੂਚੀ ਜਾਰੀ ਹੋਈ ਤਾਂ ਇੱਥੇ ਹੈਰਾਨ ਕਰਨ ਵਾਲੀ ਸੀ ਕਿ ਸੁਖਦੇਵ ਸਿੰਘ Dhindsa ਹੋਰਾਂ ਨੂੰ ਜਾਂ ਫਿਰ Dhindsa ਪਰਿਵਾਰ ਨੂੰ ਟਿਕਟ ਨਾ ਦੇ ਕੇ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਟਿਕਟ ਦਿੱਤੀ ਗਈ ਸੀ। ਸੋ ਉਸ ਤੋਂ ਬਾਅਦ Parminder Singh Dhindsa ਹੋਰਾਂ ਨੇ ਆ ਕੇ ਕਨਫਰਮ ਵੀ ਕੀਤਾ ਸੀ ਕਿ ਉਹ ਨਾਰਾਜ਼ ਤਾਂ ਨਹੀਂ, ਪਰ ਉਹਨਾਂ ਦੇ ਵਰਕਰ ਤੇ ਉਹਨਾਂ ਦਾ ਕੈਡਰ ਕਾਫੀ ਨਾਰਾਜ਼ ਹੈ। ਉਹ ਚਾਹੁੰਦੇ ਸੀ ਕਿ Parminder Singh Dhindsa ਹੋਰਾਂ ਨੂੰ ਟਿਕਟ ਦਿੱਤੀ ਜਾਵੇ ਤੇ ਵਰਕਰ ਵੀ ਚਾਹੁੰਦੇ ਨੇ ਕਿ ਇੱਕ ਅਲੱਗ ਹੋ ਕੇ ਆਜ਼ਾਦ ਉਮੀਦਵਾਰ ਦੇ ਵਜੋਂ Parminder Singh Dhindsa ਜਿਹੜਾ ਨੇ ਚੋਣ ਲੜਨ। ਤੇ ਹੁਣ ਇਸ ਤੋਂ ਬਾਅਦ ਹੁਣ ਸੁਖਦੇਵ ਸਿੰਘ Dhindsa ਹੋਰਾਂ ਨੇ ਵੱਡਾ ਬਿਆਨ ਜਿਹੜਾ ਦਿੱਤਾ, ਇਹਦੇ ਕਈ ਸਾਰੇ ਮਾਇਨੇ ਵੀ ਕੱਢੇ ਜਾ ਸਕਦੇ ਨੇ। ਸੋ ਕਿਆਸਰਾਈਆਂ ਵੀ ਇਹ ਲਾਈਆਂ ਜਾ ਰਹੀਆਂ ਨੇ ਕਿ ਸੰਗਰੂਰ ਦੇ ਵਿੱਚ ਹੁਣ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਵਰਸਸ Dhindsa ਪਰਿਵਾਰ ਵੀ ਜਿਹੜਾ ਉਹ ਵੀ ਹੋ ਸਕਦਾ ਹੈ। Dhindsa ਪਰਿਵਾਰ ਤੇ ਸ਼੍ਰੋਮਣੀ ਅਕਾਲੀ ਦਲ ਦੋਵੇਂ ਆਹਮੋ ਸਾਹਮਣੇ ਹੋ ਕੇ ਵੀ ਜਿਹੜਾ ਨੇ ਚੋਣ ਲੜਦੇ ਦਿਖਾਈ ਦੇ ਸਕਦੇ ਨੇ।